ਕੈਂਪੇਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਿਛਲੇ ਸਮੇਂ 'ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਹੁਣ ਵੀ ਇੱਕ ਬੜੀ ਅੱਛੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਦੋ ਕੇਸਾਂ 'ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹੀਰੋਇਨ ਮਿਲੀ ਹੈ ਤੇ ਇੱਕ ਆਲਟੋ ਕਾਰ ਤੇ ਕੁਝ ਡਰੱਗ ਮਨੀ ਹੈ। ਇਹਦੇ 'ਚ ਜਿਹੜਾ ਪਹਿਲਾ ਕੇਸ ਹੈ 58 ਨੰਬਰ ਛੇਹਰਟੇ ਦਾ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਲਵਿੰਦਰ ਟਿੰਡੂ ਫੜਿਆ ਸੀ, ਜਿਸ 'ਚ 1 ਕਿਲੋ 12 ਗ੍ਰਾਮ ਫੜੀ ਗਈ ਸੀ, ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ। ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ, ਉਹਦੇ 'ਚ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ, under supervision of DCP D ਸਾਹਿਬ, ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ADCP investigation, Yadvinder Singh ACP investigation, ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵਿਜ਼ਨ ਕਰ ਰਹੇ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ 1 ਤੇ ਜਸਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ ਇਸਲਾਮਾਬਾਦ। ਤੋਂ ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ, ਉਹਦੇ ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ਡ ਸੁਖਦੇਵ ਨੂੰ ਅਸੀਂ ਫੜਿਆ, ਉਹਨੂੰ ਨੋਮੀਨੇਟ ਕੀਤਾ ਸੀ। ਉਹਦੇ ਤੋਂ 2 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹਦੇ 'ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹਦੀ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ੀਡੈਂਸ ਆ ਉਹ ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ, ਉਹਨਾਂ 'ਚ ਹੀ ਆਪਣੀ ਰਿਹਾਇਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ 'ਚ ਸੀਗਾ, ਉਸ ਤੋਂ ਬਾਅਦ ਪਿੰਡ ਅਵਾਨ ਵਾਸਾਊ ਵਾਸੂ ਤੇ ਹੁਣ ਧਨੋਆ ਖੁਰਦ ਪੀਐਸ ਘਰਿੰਡਾ। ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ। ਤੇ ਇਹ ਕਾਫੀ ਦੇਰ ਤੋਂ ਇਹ ਕੰਮ, ਇਹਦੇ ਦੱਸਣ ਮੁਤਾਬਕ ਜਿਹੜੇ ਮੁੱਢਲੀ ਪੁੱਛਗਿੱਛ ਆਇਆ ਕਿ ਇਹ ਕੰਮ ਕਰ ਰਿਹਾ। ਤੇ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਇਹਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ। ਉਹ 'ਚ ਡਰੱਗ ਟ੍ਰੇਡ 'ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅੱਜ ਤੱਕ। ਜੇ ਆਪਾਂ ਇਹਦੀ ਪ੍ਰੀਵੀਅਸ ਹਿਸਟਰੀ ਦੇਖੀਏ, ਇਹਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ, ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ। ਦੂਸਰਾ ਜਿਹੜਾ ਕੇਸ ਹੈ, ਉਹਦੇ 'ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਅੰਤਰਗਤ ਜਿਹੜਾ ਪਰਚਾ ਦਰਜ ਹੋਇਆ। ਮਨਪ੍ਰੀਤ ਏਲੀਅਸ ਗੋਰਾ ਇਹ ਫੜਿਆ ਗਿਆ, ਮੇਨ ਜਿਹੜਾ ਅਕਿਊਜ਼ਡ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ।
ਇਸ ਕੇਸ ਦੇ ਵਿੱਚ 1 ਕਿਲੋ ਤੇ 50 ਗ੍ਰਾਮ ਰਿਕਵਰੀ ਹੋਈ ਹੈ, ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ। ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਇਹਦਾ ਜਿਹੜਾ ਸਕਾ ਮਾਮਾ ਹੈ ਗੋਪਾਲ ਸਿੰਘ, ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਹੈ, ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਆ, ਬਾਰਡਰ ਦੇ ਨੇੜੇ। ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਗੋਪਾਲ ਸਿੰਘ, ਪਰ ਹੁਣ ਰਾਜਸਥਾਨ 'ਚ ਰਹਿ ਰਿਹਾ। ਬੇਸਿਕਲੀ ਗੋਪਾਲ ਸਿੰਘ ਹੀ ਮਾਸਟਰਮਾਈਂਡ ਚ ਉੱਭਰ ਕੇ ਆਇਆ ਇਸ ਇਨਵੈਸਟੀਗੇਸ਼ਨ 'ਚ। ਉਹਦੇ ਬਾਹਰ ਪਾਕਿਸਤਾਨ ਨਾਲ ਸੰਬੰਧ ਸੀ, ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਹੋਣਾਂ ਨੂੰ, ਫਿਰ ਇਹ ਜਾ ਕੇ ਕੰਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ। ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅੰਮ੍ਰਿਤਪਾਲ ਸਿੰਘ ਏਲੀਅਸ ਪਾਲ, ਇਹ ਵੀ ਸੇਮ ਪਿੰਡ ਦੇ, ਦਲੀਰੀ ਪਿੰਡ ਹੈ ਥਾਣਾ ਖਾਲੜਾ ਤਰਨਤਾਰਨ ਦੇ ਵਿੱਚ ਦੋਨਾਂ ਦਾ। ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅੰਮ੍ਰਿਤਪਾਲ ਹੈ, ਤੇ ਅੰਮ੍ਰਿਤਪਾਲ ਦੇ ਸੰਬੰਧ ਇੱਕ ਭਾਰਤ ਏਲੀਅਸ ਪਾਲੋ ਹੈ, ਇਹ ਪੀਐਸ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹ ਕਾਫੀ ਐਕਟਿਵ ਸਮਗਲਰ ਹੈ ਜੋ ਇਹਦੀ ਪੁੱਛਗਿੱਛ ਪਤਾ ਲੱਗਿਆ, ਔਰ ਕਾਫੀ ਸਮੇਂ ਤੋਂ ਇਹ ਕੰਸਾਈਨਮੈਂਟਸ ਪਾਕਿਸਤਾਨ ਦੇ ਥਰੂ ਜਿਹੜੇ ਅੰਮ੍ਰਿਤਪਾਲ ਨੂੰ ਵਰਤਦਾ ਸੀਗਾ, ਤੇ ਅੰਮ੍ਰਿਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ। ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ, ਬਟ ਇਹ used to collect the consignment ਇਕੱਠੇ ਹੋ ਕੇ। ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀਪ ਏਲੀਅਸ ਲੱਭਾ, ਇਹ ਵੀ ਖਾਲੜਾ ਦੇ ਥਾਣੇ ਦੇ ਵਿੱਚ ਹੀ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਹਰਪਾਲ ਭਾਲਾ, ਇਹ ਵੀ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕੇਸ ਸਿਵਾਏ ਅੰਮ੍ਰਿਤਪਾਲ ਦੇ ਤੇ ਮਨਪ੍ਰੀਤ ਦੇ, ਦੋਨਾਂ ਦੂਜਿਆਂ ਦੇ ਨਹੀਂ ਹੈਗੇ। ਤੇ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ, ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਰਿਹਾ। ਕਦੇ ਬੰਬੀ ਤੇ ਲੈ ਆਏ, ਕਦੇ ਕਿਤੇ ਲੋਕੇਸ਼ਨ ਦੇ ਦਿੱਤੀ। ਭਾਰਤ ਭਾਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ, ਤੇ ਉੱਤੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ। ਸੋ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਚੱਲ ਰਹੀ ਹੈ, ਹੁਣ ਦੋ ਬੰਦੇ ਸਾਨੂੰ ਚਾਹੀਦੇ ਆ, ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ, ਤੇ ਭਾਰਤ ਜਿਹੜਾ ਕਿ ਕਾਫੀ ਕੇਸਿਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵਾਂਟਡ ਹੈ। ਸੋ ਇਹਦੇ ਤੇ ਜਿਹੜਾ ਮੇਨ ਅੱਗੇ ਬੈਕਵਰਡ ਫਾਰਵਰਡ ਲਿੰਕੇਜ ਤੇ ਡਰੱਗ ਐਂਗਲ ਜਿਹੜਾ ਰਹਿੰਦਾ, ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੀ ਕਾਰਗੁਜ਼ਾਰੀ ਹੈ ਡਰੱਗ ਫਰੰਟ ਤੇ। ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ ਪੰਜ ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ ਹੈ 100 ਗ੍ਰਾਮ ਹੀਰੋਇਨ ਫੜੀ ਗਈ।
ਸਰ, ਹੋਰ ਵੀ ਲੋਕ ਮਿਲੇ ਇਹਨਾਂ ਨਾਲ, ਕਿਉਂਕਿ ਜਿੱਦਾਂ ਵੱਡਾ ਨੈਟਵਰਕ ਦੱਸਦਾ ਰਾਜਸਥਾਨ।
ਨਹੀਂ, ਕਾਫੀ ਦੇ ਉਹ ਮਤਲਬ ਉਹਦੇ ਜਿਹੜਾ ਮਾਮੇ ਤੋਂ ਕਾਫੀ ਗੱਲਾਂ ਕਲੀਅਰ ਹੋਣਗੀਆਂ ਔਰ ਜਿਹੜਾ ਭਾਰਤ ਹੈ ਉਹ ਵੀ ਬੜਾ ਇੰਪੋਰਟੈਂਟ, ਜੋ ਪਤਾ ਲੱਗਿਆ ਸਾਡੀ ਟੀਮ ਜਦੋਂ ਇਨਵੈਸਟੀਗੇਸ਼ਨ 'ਚ ਉੱਥੇ ਗਈ ਹੈ, ਕਾਫੀ ਐਕਟਿਵਲੀ ਕੰਮ ਕਰ ਰਿਹਾ ਉਹ ਬਾਰਡਰ ਦੇ ਉੱਤੇ। ਸੋ ਉਹਦੇ ਉੱਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਇਹਨਾਂ ਦੋਨਾਂ ਨੂੰ ਫੜਾਂਗੇ ਜੀ।
ਰਾਜਸਥਾਨ ਨਵਾਂ ਬਾਰਡਰ ਹੈ ਇਸ ਤਰ੍ਹਾਂ ਦਾ ਜਿਹੜਾ ਤਸਕਰੀ ਦਾ?
ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ, ਪਰ ਬੰਦਾ ਇੱਥੋਂ ਬੈਠਾ ਉੱਥੇ ਹੋਣਾ ਹੈ। ਇਹ ਲਿੰਕ ਤਾਂ ਕੋਈ ਵੀ ਪੈਦਾ ਕਰ ਸਕਦਾ। ਅੱਜ ਕੱਲ੍ਹ ਤੁਹਾਨੂੰ ਪਤਾ ਇੰਟਰਨੈਟ, ਸਾਈਬਰ ਸਪੇਸ ਇੰਨੀ ਵਾਈਡ ਵਾਸਟ ਹੈ, ਪਰ ਲੋੜ ਨਹੀਂ ਵੀ ਅੰਮ੍ਰਿਤਸਰ ਬੈਠ ਕੇ ਹੀ ਕਰੋ, ਕਿਤੇ ਵੀ ਕਰ ਸਕਦੇ ਆਪਾਂ।
ਸਰ, ਇੱਕ ਦੂਸਰੇ ਨਾਲ ਇਹ ਸਾਰੇ ਜਾਣੇ ਕਿਸ ਤਰ੍ਹਾਂ ਲਿੰਕਡ ਹੈ?
ਦੇਖੋ, ਜਿਹੜੇ ਪਹਿਲਾ ਕੇਸ ਆ ਉਹ ਤਾਂ ਡਿਫਰੈਂਟ ਹੈ। ਤਲਵਿੰਦਰ ਤੋਂ 1 ਕਿਲੋ ਪਹਿਲਾਂ ਫੜੀ ਸੀਆਈਏ ਸਟਾਫ ਨੇ 12 ਗ੍ਰਾਮ, 2 ਕਿਲੋ ਹੁਣ ਫੜੀ ਗਈ। ਸੁਖਦੇਵ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ajnala ਬਾਰਡਰ ਤੇ ਹੋਰ ਇਹਦਾ ਤਿੰਨ ਪਿੰਡ ਬਦਲਦਾ ਰਿਹਾ, ਉਹਦਾ ਬਿਲਕੁਲ ਮੋਡਿਊਲ ਹੀ ਡਿਫਰੈਂਟ ਹੈਗਾ, ਜਿਹੜਾ ਅਲੱਗ ਉਹਦਾ ਨੈਟਵਰਕ ਹੈ। ਜਿਹੜੇ ਚਾਰ ਬੰਦੇ ਦੂਜੇ ਆ, ਮਨਪ੍ਰੀਤ ਗੋਰਾ, ਅੰਮ੍ਰਿਤਪਾਲ, ਲਵਦੀਪ ਤੇ ਹਰਪਾਲ, ਇਹ ਡਿਫਰੈਂਟ ਮੋਡਿਊਲ ਹੈ, ਜਿਹਨੂੰ ਕਿ ਗੋਪਾਲ ਦਾ ਮਾਮਾ ਮਨਪ੍ਰੀਤ ਦਾ ਤੇ ਅੰਮ੍ਰਿਤਪਾਲ ਦਾ ਜਿਹੜਾ ਮੇਨ ਜਿਹੜਾ ਪਿੱਛੋਂ ਕੰਟਰੋਲ ਕਰਦਾ ਉਹ ਜਿਹੜਾ ਹੈਗਾ ਭਰਤ। ਸੋ ਬੇਸਿਕਲੀ ਜਿਹੜੇ ਦੋਨੋਂ ਕੇਸਾਂ ਦੇ ਵਿੱਚ ਇੱਕ ਗੱਲ ਸਿਮਿਲੈਰਿਟੀ ਇਹ ਆਈ ਹੈ ਕਿ ਬਾਰਡਰ ਦੀ ਪ੍ਰੋਕਸੀਮਿਟੀ ਦਾ ਫਾਇਦਾ ਲੈ, ਜਿਹਦੇ ਖੇਤ ਉੱਥੇ ਨੇ, ਬੰਬੀਆਂ ਉੱਥੇ ਨੇ, ਨੈਚੁਰਲੀ ਉੱਥੇ ਉਹਨਾਂ ਨੂੰ ਜਦੋਂ ਲੋਕੇਸ਼ਨ ਆ ਜਾਂਦੀ ਹੈ, ਕੰਸਾਈਨਮੈਂਟ ਚੁੱਕਣੀ ਤੇ ਲੁਕਾਉਣੀ ਸੌਖੀ ਹੈ।
ਸਰ, ਇਹਦੇ 'ਚ ਡਰੋਨ ਯੂਜ਼ ਕੀਤਾ ਗਿਆ?
ਡਰੋਨ ਤੇ ਰਾਹੀਂ ਆ ਰਹੀਆਂ ਸਾਰੀਆਂ ਜੀ, ਸਾਰਿਆਂ 'ਚ ਹੀ। ਔਰ ਇਹ ਜਿਹੜਾ ਸੁਖਦੇਵ ਦਾ ਤਾਂ ਤੁਹਾਨੂੰ ਮੈਂ ਮੋਡਸ ਆਪਰੈਂਡੀ ਦੱਸਿਆ ਵੀ ਤਿੰਨ ਘਰ ਬਦਲ ਚੁੱਕਿਆ, ਤਿੰਨ ਪਿੰਡ ਚੇਂਜ ਕਰ ਦਿੱਤੇ, ਉਹ ਕਿਸੇ ਦੇ ਧਿਆਨ 'ਚ ਹੀ ਨਹੀਂ ਆਇਆ। ਪ੍ਰੀਵੀਅਸ ਕੇਸ ਜੇ ਆਪਾਂ ਹਿਸਟਰੀ ਦੇਖੀਏ, ਨਿਲ।
ਮਤਲਬ ਪਿੰਡ ਹੀ ਬਦਲ ਦਿੰਦਾ ਸੀ?
ਹਾਂਜੀ, ਤਿੰਨ ਪਿੰਡ ਬਦਲਤੇ ਨਾ, ਜਗਦੇਵ ਖੁਰਦ, ਅਵਾਂ ਵਾਸੂ, ਧਨੋਆ ਖੁਰਦ ਤੋਂ ਹੁਣ ਰਹਿ ਰਿਹਾ ਜਿੱਥੇ ਫੜਿਆ ਗਿਆ ਥਾਣਾ ਘਰਿੰਡਾ। ਪਹਿਲਾਂ ajnala ਦੇ ਪਿੰਡ ਸੀਗੇ, ਨੈਚੁਰਲੀ ਸੈਕਟਰ ਵੀ ਚੇਂਜ ਹੋ ਗਿਆ ਤੇ ਬੰਦੇ ਦੇ ਡਿਟੈਕਸ਼ਨ ਵੇਟ ਕਰ ਲੈਂਦਾ।
ਮੰਗਵਾਉਂਦੇ ਡਰੋਨ ਸੀ ਸਰ?
ਸਾਰੀ ਡਰੋਨ ਹੈ, ਪਾਕਿਸਤਾਨ ਬੇਸ ਸਾਰਾ ਦੋਨੇ ਕੇਸਾਂ ਦੇ ਵਿੱਚ।
ਪੇਮੈਂਟ ਕਿਸ ਤਰ੍ਹਾਂ ਕਰਦੇ ਸੀ ਪਿਛਲੇ ਕੇਸਾਂ 'ਚ? ਪਤਾ ਲੱਗਿਆ ਸੀ, ਪਿਛਲੇ ਕੇਸਾਂ 'ਚ ਪਤਾ ਲੱਗਾ ਸੀ ਕਿ ਹਵਾਲਾ ਥਰੂ ਪੇਮੈਂਟ ਕਰਦੇ ਸੀ।
ਹਾਂਜੀ,
ਇਹ ਪੇਮੈਂਟ ਕਿਸ ਤਰ੍ਹਾਂ ਕਰਦੇ?
ਇਹ ਉਹ ਕਰ ਰਹੇ ਆ ਜੀ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੁਹਾਨੂੰ ਵੀ ਅਸੀਂ ਉਹ ਸਾਰੀ ਟ੍ਰੇਲ ਜਿਹੜੀ ਆ ਉਹ ਚੁੱਕੀ ਜਾਊਗੀ। ਇਹ ਦੋ ਬੰਦੇ ਫੜੇ ਜਾਣੇ ਬਹੁਤ ਜ਼ਰੂਰੀ ਹੈ, because basically ground ਤੇ ਕੰਮ ਐਗਜ਼ੀਕਿਊਟ ਇਹ ਕਰ ਰਹੇ ਸੀ, ਮਾਸਟਰਮਾਈਂਡ ਉਹ ਦੋਨੋਂ ਬੰਦੇ ਨੇ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ। Thank you ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.